ਮੇਰੇ ਪਿਆਰੇ ਬੱਚਿਓ, ਬੈਠੋ ਚੁੱਪ ਚਾਪ, ਮੈਂ ਤੁਹਾਨੂੰ ਇੱਕ ਛੋਟੀ ਜਿਹੀ ਅਧਿਆਤਮਿਕ ਕਹਾਣੀ ਸੁਣਾਵਾਂ, ਸ਼ਿਵ ਜੀ ਅਤੇ ਸ੍ਰੀ ਚੰਦ ਜੀ ਦੀ ਮੁਲਾਕਾਤ ਵਰਗੀ। ਬਹੁਤ ਉੱਪਰ, ਕੈਲਾਸ਼ ਪਰਬਤ ਦੀ ਬਰਫੀਲੀ ਚੋਟੀ ਤੇ ਮਹਾਦੇਵ ਸ਼ਿਵ ਜੀ ਧਿਆਨ ਵਿੱਚ ਬੈਠੇ ਸਨ। ਉਹਨਾਂ ਦੇ ਲੰਮੇ ਜਟਾਂ ਵਿੱਚ ਗੰਗਾ ਵਗਦੀ ਸੀ, ਡਮਰੂ ਵਿੱਚ ਤਾਲ ਵੱਜਦੀ ਸੀ ਅਤੇ ਤੀਜੀ ਅੱਖ ਵਿੱਚ ਸਾਰਾ ਸੰਸਾਰ ਝਲਕਦਾ ਸੀ। ਇੱਕ ਦਿਨ ਧਿਆਨ ਵਿੱਚੋਂ ਉੱਠੇ ਤਾਂ ਉਹਨਾਂ ਨੇ ਦੇਖਿਆ, ਧਰਤੀ ਤੇ ਇੱਕ ਨਵੀਂ ਜੋਤ ਜਾਗੀ ਹੈ। ਇੱਕ ਨੌਜਵਾਨ ਨਾਨਕ ਸੱਚ ਦਾ ਗੀਤ ਗਾ ਰਿਹਾ ਹੈ। ਸ਼ਿਵ ਜੀ ਮੁਸਕਰਾਏ, ਇਹ ਜੋਤ ਮੇਰੇ ਯੋਗ ਵਰਗੀ ਹੈ, ਪਰ ਸੰਸਾਰ ਵਿੱਚ ਰਹਿ ਕੇ ਫੈਲ ਰਹੀ ਹੈ। ਮੈਂ ਵੀ ਇਸ ਜੋਤ ਦੇ ਨੇੜੇ ਜਾਣਾ ਚਾਹੁੰਦਾ ਹਾਂ। ਉਹਨਾਂ ਨੇ ਆਪਣੀ ਤੀਜੀ ਅੱਖ ਖੋਲ੍ਹੀ ਅਤੇ ਪੰਜਾਬ ਦੇ ਸੁਲਤਾਨਪੁਰ ਵਿੱਚ ਝਾਤੀ ਮਾਰੀ। ਉੱਥੇ ਗੁਰੂ ਨਾਨਕ ਜੀ ਮੋਦੀਖਾਨੇ ਵਿੱਚ ਕੰਮ ਕਰ ਰਹੇ ਸਨ, ਪਰ ਉਹਨਾਂ ਦੇ ਮਨ ਵਿੱਚ ਸੱਚ ਦੀ ਅੱਗ ਜਾਗ ਚੁੱਕੀ ਸੀ। ਸ਼ਿਵ ਜੀ ਨੇ ਆਪਣੇ ਗਣਾਨ ਨੂੰ ਕਿਹਾ, ਮੈਂ ਇਸ ਘਰ ਵਿੱਚ ਜਨਮ ਲਵਾਂਗਾ ਤਾਂ ਜੋ ਗੁਰੂ ਜੀ ਦੀ ਸੰਗਤ ਵਿੱਚ ਰਹਿ ਕੇ ਯੋਗ ਅਤੇ ਸੱਚ ਦਾ ਮਿਲਾਪ ਕਰ ਸਕਾਂ। ਚੌਦਾਂ ਸੌ ਚੁਰਾਨਵੇਂ ਵਿੱਚ ਸੁਲਤਾਨਪੁਰ ਵਿੱਚ ਇੱਕ ਬੱਚੇ ਨੇ ਜਨਮ ਲਿਆ, ਸ੍ਰੀ ਚੰਦ। ਜਨਮ ਸਮੇਂ ਘਰ ਵਿੱਚ ਅਜੀਬ ਜੋਤ ਫੈਲ ਗਈ। ਬੱਚੇ ਦੀਆਂ ਅੱਖਾਂ ਵਿੱਚ ਧਿਆਨ ਦੀ ਡੂੰਘਾਈ ਸੀ ਅਤੇ ਉਹ ਬਚਪਨ ਤੋਂ ਹੀ ਯੋਗੀਆਂ, ਸਿੱਧਾਂ ਨਾਲ ਗੱਲਾਂ ਕਰਦਾ। ਜਦੋਂ ਗੁਰੂ ਨਾਨਕ ਜੀ ਉਦਾਸੀਆਂ ਤੇ ਗਏ, ਸ੍ਰੀ ਚੰਦ ਘਰ ਵਿੱਚ ਰਹਿ ਕੇ ਧਿਆਨ ਕਰਦੇ, ਪਰ ਉਹਨਾਂ ਦੇ ਮਨ ਵਿੱਚ ਸ਼ਿਵ ਜੀ ਵਰਗੀ ਵੈਰਾਗ ਸੀ। ਬਾਅਦ ਵਿੱਚ ਉਹਨਾਂ ਨੇ ਉਦਾਸੀ ਸੰਪਰਦਾ ਬਣਾਈ, ਯੋਗ, ਧਿਆਨ, ਲੰਮੇ ਵਾਲ, ਸਾਦਾ ਜੀਵਨ। ਉਦਾਸੀ ਸਾਧੂ ਉਹਨਾਂ ਨੂੰ ਬਾਬਾ ਸ੍ਰੀ ਚੰਦ ਯੋਗੀ ਕਹਿ ਕੇ ਪੂਜਦੇ, ਕਿਉਂਕਿ ਉਹਨਾਂ ਵਿੱਚ ਸ਼ਿਵ ਜੀ ਦੀ ਤਪਸਵੀ ਜੋਤ ਝਲਕਦੀ ਸੀ। ਗੁਰੂ ਅਮਰਦਾਸ ਜੀ ਨੇ ਵੀ ਸ੍ਰੀ ਚੰਦ ਜੀ ਨੂੰ ਮਿਲ ਕੇ ਕਿਹਾ ਅਤੇ ਸ੍ਰੀ ਚੰਦ ਜੀ ਨੇ ਇੱਕ ਸੌ ਪੈਂਤੀ ਸਾਲ ਜਿਉਂਦਿਆਂ ਸਿੱਖੀ ਦੀ ਸੇਵਾ ਕੀਤੀ। ਸਿੱਟਾ, ਬੱਚਿਓ, ਇਹ ਕਹਾਣੀ ਉਦਾਸੀ ਸੰਪਰਦਾ ਦੀ ਮਿਥਿਹਾਸਕ ਗੱਲ ਹੈ। ਸ੍ਰੀ ਚੰਦ ਜੀ ਨੂੰ ਸ਼ਿਵ ਜੀ ਦੀ ਅਧਿਆਤਮਿਕ ਜੋਤ ਮੰਨਿਆ ਜਾਂਦਾ ਹੈ, ਕਿਉਂਕਿ ਉਹਨਾਂ ਦੀ ਸਾਧਨਾ, ਯੋਗ ਅਤੇ ਵੈਰਾਗ ਸ਼ਿਵ ਜੀ ਵਰਗੇ ਸਨ। ਪਰ ਗੁਰੂ ਨਾਨਕ ਜੀ ਨੇ ਸਿਖਾਇਆ। ਇਸ ਲਈ ਸ੍ਰੀ ਚੰਦ ਜੀ ਵੀ ਉਸੇ ਇੱਕ ਜੋਤ ਦਾ ਹਿੱਸਾ ਸਨ, ਜਿਵੇਂ ਤੁਸੀਂ, ਮੈਂ ਅਤੇ ਸਾਰੇ ਜੀਵ। ਕਹਾਣੀ ਖਤਮ। ਜੇ ਹੋਰ ਪੁੱਛਣਾ ਹੈ, ਦੱਸੋ।